ਸਾਧੂ ਸੰਤ ਉਹਨਾਂ ਕੋ ਰੋਜ ਇੱਕ ਨੌਜਵਾਨ ਨੇ ਜਾਣਾ ਇਹ ਸਾਖੀ ਮੈਂ ਸਿਰਫ ਸੁਣਾਉਣ ਲੱਗਾ ਸਿਧਾਂਤ ਨੂੰ ਸਮਝਣ ਲਈ ਕਹਾਣੀ ਸੇਵਾ ਕਰਨੀ ਪਰ ਚੰਚਲਤਾਈ ਤਿਚਰਾ ਕਰਨੀਆਂ ਮਜ਼ਾਕ ਜਾਂ ਕਰੀ ਜਾਣੇ ਉਹਨਾਂ ਦੇ ਮਨ ਚਾਹ ਵੀ ਬੰਦਾ ਆਉਂਦਾ ਵੀ ਇਹ ਕੋਲ ਵੀ ਬੈਠਦਾ ਪਰ ਇਹਦੀ ਚੰਚਲਤਾਈ ਨਹੀਂ ਜਾਂਦੀ ਪਈ ਇੱਕ ਦਿਨ ਉਹ ਕਿਤੇ ਬਾਜ਼ਾਰ ਸ਼ਹਿਰ ਗਿਆ ਤੇ ਕਹਿੰਦਾ ਬਾਬਾ ਜੀ ਆਪਾਂ ਸ਼ਹਿਰ ਚੱਲਿਆਂ ਅੱਜ ਨਹੀਂ ਮੈਂ ਤੁਹਾਡੇ ਕੋਲ ਆਉਣਾ ਹਾਸੇ ਚ ਕਹਿੰਦਾ ਕੁਝ ਮੰਗਾਣਾ ਤੇ ਨਹੀਂ ਖਾਣ ਪੀਣ ਨੂੰ ਕਹਿੰਦੇ ਨੇ ਮੈਂ ਤਾਂ ਕਿਦੀ ਸ਼ਹਿਰ ਗਿਆਨੀ ਆ ਤਿੰਨ ਕਿ ਚੀਜ਼ਾਂ ਮੇਰੀਆਂ ਲੈ ਆਵੀਂ ਉਹ ਕਹਿੰਦਾ ਦੱਸੋ ਤਿੰਨ ਕਿਹੜੀਆਂ ਕਹਿੰਦਾ ਤੇਰੇ ਕੋਲ ਪੈਨਸਲ ਜਾਂ ਪੈਨ ਕਾਗਜ਼ ਹੈ ਉਹ ਕਹਿੰਦਾ ਮੈਨੂੰ ਇੰਨੀਆਂ ਗੱਲਾਂ ਚੇਤੇ ਮੈਂ ਤੇਨ ਨਹੀਂ ਚੇਤੇ ਕਰ ਸਕਦਾ ਉਹ ਗੰਭੀਰ ਹੋ ਕੇ ਕਹਿੰਦੇ ਸੱਚੀ ਮੁੱਚੀ ਇਹ ਤਿੰਨ ਚੇਤੇ ਨਹੀਂ ਰਹਿੰਦੀਆਂ ਕਹਿੰਦਾ ਜੀ ਚਲੋ ਲਿਖਾ ਦਿਓ ਉਹਨੇ ਲਿਖਾਇਆ ਤੇ ਪਹਿਲੀ ਗੱਲ ਸਾਧੂ ਨੇ ਲਿਖਾਈ ਕਿ ਘਟੇ ਘਟੇ ਇਹ ਲਿਖਾ ਦਿੱਤਾ ਜੀ ਘਟੇ ਘਟੇ ਉਹ ਲਿਖਣ ਤੋਂ ਪਹਿਲਾਂ ਕਹਿੰਦਾ ਜੀ ਇਹ ਕਿਹੜੀ ਚੀਜ਼ ਹੁੰਦੀ ਹੈ ਪਾਣ ਵਾਲੀ ਖਾਣ ਵਾਲੀ ਉਹ ਕਹਿੰਦਾ ਸਾਰਿਆਂ ਕੋਲ ਹੀ ਹੁੰਦੀ ਹੈ ਤੈਨੂੰ ਅਜੇ ਸਮਝ ਕੋਈ ਨਹੀਂ ਘਟੇ ਘਟੇ ਉਹਨੇ ਲਿਖ ਲਿਆ ਕਹਿੰਦਾ ਜੀ ਦੂਜੀ ਉਹ ਕਹਿੰਦਾ ਦੂਜੀ ਵਧੇ ਵਧੇ ਉਹ ਫਿਰ ਸੋਚੀ ਪੈ ਗਿਆ ਵਧੇ ਵਧੇ ਕਿਹੜੀ ਖਾਣ ਵਾਲੀ ਚੀਜ਼ ਹੈ ਉਹ ਕਹਿੰਦਾ ਬਾਬਾ ਜੀ ਤੁਸੀਂ ਮੇਰੇ ਨਾਲ ਮਜ਼ਾਕ ਤੇ ਨਹੀਂ ਕਰ ਰਹੇ ਅੱਜ ਕਹਿੰਦਾ ਨਹੀਂ ਨਹੀਂ ਪੁੱਤਰ ਮੈਂ ਮਜ਼ਾਕ ਨਹੀਂ ਕਰ ਰਿਹਾ ਇੱਕ ਘਟੇ ਘਟੇ ਦੂਜੀ ਵਸਤੂ ਹੈ ਵਧੇ ਵਧੇ ਕਹਿੰਦਾ ਤੀਜੀ ਕਹਿੰਦਾ ਤੀਜੀ ਲਿਖ ਲੈ ਨਾ ਵਧੇ ਨਾ ਘਟੇ ਉਨੇ ਲੇਖ ਤਨੇ ਲਈਆਂ ਪਰ ਮਨ ਚ ਗਿਣਤੀਆਂ ਗਿੰਦਾ ਪਿਆ ਵੀ ਇਹ ਚੀਜ਼ਾਂ ਵਧੇ-ਵਧੇ ਘਟੇ-ਘਟੇ ਨਾ ਵਧੇ ਨਾ ਘਟੇ ਇਹ ਇਹ ਮਾਜਰਾ ਕੀ ਹੈ ਸੋਚੀ ਗਿਆ ਪਰ ਜਦੋਂ ਬਾਜ਼ਾਰ ਚ ਪਹੁੰਚਿਆ ਮਨ ਚ ਆਇਆ ਕੱਪੜੇ ਵਾਲੇ ਕੱਪੜਾ ਵੀ ਨਹੀਂ ਹੋ ਸਕਦਾ ਕੋਈ ਸਬਜ਼ੀ-ਭਾਜੀ ਵੀ ਤਰਕਾਰੀ ਵੀ ਨਹੀਂ ਮਨ ਚ ਆਇਆ ਕਿਤੇ ਪੰਸਾਰੀ ਵਾਲੇ ਨਾਲ ਕੋਈ ਚੀਜ਼ ਹੋਵੇ ਕਿਉਂਕਿ ਜੜੀਆਂ ਬੂਟੀਆਂ ਦਾ ਤਾਂ ਪਾ ਨੂੰ ਪਤਾ ਨਹੀਂ ਹੋ ਸਕਦਾ ਉਹਦੇ ਕੋਲ ਹੋਵੇ ਉਹਦੇ ਕੋਲ ਜਾ ਕੇ ਇਕੱਲੇ ਨੇ ਪੁੱਛਿਆ ਜੀ ਆਹ ਤਿੰਨ ਚੀਜ਼ਾਂ ਮਿਲ ਜਣਗੀਆਂ ਕਟੇ ਕਟੇ ਵਦੇ ਵਦੇ ਨਾ ਵਦੇ ਨਾ ਕਟੇ ਉਹ ਕਾਗਜ਼ ਪੜ੍ਹ ਕੇ ਕਹਿੰਦਾ ਮੂਰਖ ਹੈ ਕਹਿੰਦਾ ਮੈਂ ਮੂਰਖ ਤਾਂ ਨਹੀਂ ਪਰ ਮੈਨੂੰ ਕਿਸੇ ਨੇ ਮਹਗਾਈਆਂ ਨੇ ਕਹਿੰਦਾ ਬਾਹਰ ਚੱਲ ਇਹ ਪੰਸਾਰੀ ਇਹ ਕੋਈ ਜੜੀ ਬੂਟੀ ਨਹੀਂ ਅਖੀਰ ਤੇ ਬੰਦਾ ਜਿਵੇਂ ਖੇਜਿਆ ਗਿਆ ਬਾਜ਼ਾਰ ਚੋਂ ਰਸਤੇ ਵਿੱਚ ਤੁਰਿਆ ਹੋਵੇ ਤੇ ਸੱਚੀ ਮੁੱਚੀ ਇੱਕ ਦਰवेश ਬੈਠਾ ਹੋਇਆ ਉਹਦੇ ਭਾਗ ਚੰਗੇ ਸੰਜੀ ਉਹਦੇ ਮਨ ਚ ਆਇਆ ਵੀ ਬਾਬੇ ਨੇ ਕਿਤੇ ਰਮਝ ਤਾਂ ਨਹੀਂ ਮਾਰ ਦਿੱਤੀ ਮੈਨੂੰ ਕੁਝ ਸਮਝਾਉਣਾ ਤੇ ਨਹੀਂ ਚਾਹੁੰਦੇ ਇਸ ਦਰਵੇਸ਼ ਨੂੰ ਪੁੱਛ ਲਈਏ ਉਹਦੇ ਕੋਲ ਜਾ ਕੇ ਬੈਠ ਗਿਆ ਕਹਿੰਦਾ ਬਾਬਾ ਜੀ ਆ ਮੇਰੇ ਤਿੰਨ ਕਿ ਸਵਾਲ ਨੇ ਇਹ ਜਵਾਬ ਦੇ ਸਕਦੇ ਹੋ ਉਹ ਕਹਿੰਦਾ ਦੱਸ ਉਹਨੇ ਜਦ ਦੱਸਿਆ ਜੀ ਪਹਿਲਾ ਘਟੇ ਘਟੇ ਦੂਜਾ ਵਧੇ ਵਧੇ ਤੀਜੀ ਨਾ ਵਧੇ ਨਾ ਘਟੇ ਉਹ ਹੱਸ ਕੇ ਕਹਿੰਦਾ ਪੁੱਤਰੇ ਤੇ ਤੇਰੇ ਕੋਲ ਵੀ ਆ ਗਈ ਕਹਿੰਦਾ ਮੇਰੇ ਕੋਲ ਕਹਿੰਦਾ ਸਾਰੀ ਦੁਨੀਆ ਕੋਲ ਹੈ ਕਹਿੰਦਾ ਖਾਣ ਵਾਲੀ ਕਹਿੰਦਾ ਨਾ ਖਾਣ ਵਾਲੀ ਨਹੀਂ ਹੰਡਾਣ ਵਾਲੀ ਹੈ ਕਹਿੰਦਾ ਹੰਡਾਣ ਦਾ ਮਤਲਬ ਕੱਪੜੇ ਕਹਿੰਦਾ ਨਹੀਂ ਕੱਪੜੇ ਵੀ ਨਹੀਂ ਪੁੱਤਰ ਪਹਿਲੀ ਮੈਨੂੰ ਗੱਲ ਦੱਸ ਲਿਖ ਕੇ ਕਿੰਨੇ ਤੈਨੂੰ ਦਿੱਤਾ ਹੈ ਕਹਿੰਦਾ ਦਿੱਤਾ ਤਾਂ ਇੱਕ ਸਾਧੂ ਹੈ ਜੀ ਸਾਦਾ ਜਿਆ ਕਹਿੰਦਾ ਸਾਦਾ ਜਿਆ ਨਹੀਂ ਉਹ ਪੂੰਜੀ ਵਸਤੀ ਹੈ ਹੁਣ ਇਹਦੇ ਅੱਗੇ ਲਿਖਣਾ ਸ਼ੁਰੂ ਕਰ ਜਿਹੜਾ ਉਹਨੇ ਤੈਨੂੰ ਲਿਖਾਇਆ ਵੀ ਘਟੇ ਘਟੇ ਇਹਦੇ ਅੱਗੇ ਲਿਖ ਦੇ ਉਮਰ ਆਰਬਲਾ ਆਰਜੂ ਜਿੱਦਣ ਸਾਡਾ ਜਨਮ ਹੋਇਆ ਉਦੋਂ ਬਾਅਦ ਜਿਹੜੀ ਚੀਜ਼ ਘਟਦੀ ਪਈ ਏ ਜਿੰਨੇ ਰੱਬ ਨੇ ਉਮਰ ਦਿੱਤੀ ਸੀ ਦਿਨ ਦਿਨ ਕਰਕੇ ਉਹ ਘਟਦੀ ਪਈ ਆਪ ਬਾਣੀ ਚ ਪੜਦੇ ਹੋ ਆਉਧ ਘਟੈ ਦਿਨ ਸੇ ਘਟ ਰਹੀ ਹੈ ਨਾ ਆਉਧ ਘਟੈ ਦਿਨ ਸੇ ਰੈਨਾਰੇ ਮਨ ਗੁਰਮਿਲ ਕਾਂਸਵਾਰੇ ਦਿਨ ਤੇ ਪਹਿਰ ਪਹਿਰ ਤੇ ਘਰੀਆਂ ਅੱਗੇ ਕੀ ਹੈ ਜੀ ਆਪ ਘਟਾ ਘਟ ਰਹੀ ਹੈ ਨਾ ਆਪ ਘਟੈ ਤਨ ਚੀਜੈ ਇਹ ਦਿਨ ਦਿਨ ਕਰਕੇ ਜਿਹੜੀ ਘਟਦੀ ਪਿਓ ਨੇ ਜਿਹੜਾ ਲਿਖਾਇਆ ਹੈ ਨਾ ਘਟੇ ਘਟੇ ਇਹਦਾ ਮਤਲਬ ਇਹ ਵੇ ਕਿ ਜਿਹੜੀ ਉਮਰ ਪਰਮਾਤਮਾ ਨੇ ਦਿੱਤੀ ਜਨਮ ਤੋਂ ਬਾਅਦ ਜਿਹੜੀ ਘਟਦੀ ਘਟਦੀ ਹੈ ਉਹ ਸਾਡੀ ਉਮਰ ਕਹ ਆਯੂ ਕਹੋ ਆਰਬਲਾ ਕਹੋ ਏਜ ਕਹੋ ਸਾਡੀ ਉਮਰ ਘਟ ਰਹੀ ਹੈ ਉਹ ਬੜਾ ਉਤਸਕ ਹੋ ਗਿਆ ਕਹਿੰਦਾ ਜੀ ਅਜਿਹੇ ਵਧੇ ਵਧੇ ਇਹ ਕੀ ਕਹਿਣ ਲੱਗੇ ਪੁੱਤਰੇ ਦੇ ਸਾਹਮਣੇ ਲਿਖ ਦੇ ਤਮਾ ਇਹਦੇ ਸਾਹਮਣੇ ਲਿਖ ਦੇ ਤ੍ਰਿਸ਼ਨਾ ਜਨਮ ਤੋਂ ਬਾਅਦ ਦਿਨ ਬਦੇ ਨੂੰ ਉਮਰ ਘਟਦੀ ਏ ਤੇ ਤ੍ਰਿਸ਼ਨਾ ਦਿਨ ਬਦਨ ਵਧਦੀ ਏ ਨਾਲ ਹੀ ਹੱਸ ਕੇ ਕਹਿਣ ਲੱਗੇ ਕਿ ਇਹਦੇ ਵਿੱਚ ਸਹਿਜ ਖਟੈ ਲੱਖੋਂ ਉੱਠਦਾ ਵੈ ਤ੍ਰਿਪਤ ਨਾ ਆਵੇ ਮਾਇਆ ਪਛਾਪ ਆਵੇ ਵੱਡੇ ਵੱਡੇ ਰਾਜਨ ਅਰ ਭੂਮਨ ਤਾਂ ਕਿ ਤ੍ਰਿਸ਼ਨਾ ਬੂਜੀ ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਿ ਸੁਨਾ ਸੁਜੀ ਵਿਖਿਆ ਮੈਂ ਕਿੰਨੀ ਤ੍ਰਿਪਤਨਾ ਪਾਈ ਜਿਉ ਪਾਵਕ ਇੰਦਨ ਨੇ ਧਰਾਪੈ ਬਿਨ ਹਰ ਕਹਾ ਅਗਾਈ ਕਹਿਣ ਲੱਗੇ ਵਧੇ-ਵਧੇ ਦਾ ਅਰਥ ਹੈ ਤ੍ਰਿਸ਼ਨਾ ਤਮਾ ਸੰਸਾਰੀ ਗੱਲ ਕਰ ਰੇ ਉਹ ਕਹਿੰਦਾ ਜੀ ਦੋਨੋਂ ਠੀਕ ਨੇ ਉਮਰ ਘਟਦੀ ਹੈ ਤ੍ਰਿਸ਼ਨਾ ਵਧਦੀ ਹੈ ਤੇ ਆਹ ਜਿਹੜਾ ਉਹਨਾਂ ਲਿਖ ਕੇ ਦਿੱਤਾ ਨਾ ਵਧੇ ਨਾ ਘਟੇ ਇਹ ਕੀ ਚੀਜ਼ ਕਹਿਣ ਲੱਗੇ ਇਹਦੇ ਅੱਗੇ ਲਿਖਦੇ ਸਵਾਸ ਨਾਨਕ ਹਾਲੇ ਸਭ ਦਿਵਸ ਸਾਸ ਨੇ ਵਧਣ ਘਟਣ ਤੇlਸਾਰ ਜੋ ਕੁਝ ਰੱਬ ਨੇ ਪਾ ਦਿੱਤਾ ਨਾ ਨਾ ਬੱਚਿਆ ਵਧਨੇ ਤੇ ਨਾ ਘਟਨੇ ਨੇ ਉਹ ਤੁਰਦਿਆਂ ਕੁਛ ਦਿਨ ਤੈਨੂੰ ਲਿਖ ਕੇ ਕਿਨੇ ਦਿੱਤਾ ਕਹਿੰਦਾ ਇੱਕ ਸਾਧੂ ਹੈ ਕਹਿੰਦਾ ਪੁੱਤ ਉਹਦੀਆਂ ਗੱਲਾਂ ਦਾ ਮਜ਼ਾਕ ਨਾ ਉਡਾਇਆ ਕਰ ਉਹਨੇ ਤੈਨੂੰ ਜ਼ਿੰਦਗੀ ਦਾ ਰਾਜ ਆਇ ਸਮਝਾ ਦਿੱਤਾ ਹੈ ਜਨਮ ਤੋਂ ਬਾਅਦ ਉਮਰ ਘਟ ਲਿਖ ਹੈ ਤ੍ਰਿਸ਼ਨਾ ਵਧ ਰਹੀ ਹੈ ਜਿਹਨੇ ਨਹੀਂ ਘਟਣਾ ਨਹੀਂ ਵਧਣਾ ਉਹ ਸੱਚੀ ਮੁੱਚੀ ਸਵਾਸ ਨੇ ਮੈਂ ਫਿਰ ਬੇਨਤੀ ਕਰਾਂਗਾ